ਦਾ ਨਾਮ ਰਵੀਆ ਅਸੀਂ ਤਸੂਆ ਤੋਂ ਡਿਸਟ੍ਰਿਕਟ ਹੁਜਾਰਪੁਰ ਤੋਂ ਬਿਲੋਂਗ ਕਰਦੇ ਆਂ ਤੇ ਬੋਡੀ ਸਰਵਿਸ ਇਹ ਮੇਰੇ ਮਿਸਿਸ ਆ ਇਹਨੇ ਬੋਡੀ ਸਰਵਿਸ ਤੋਂ ਬੱਤੇ ਆ ਇਹ ਦੱਸਣਗੇ ਤੁਹਾਨੂੰ ਕੀ ਕੀ ਪ੍ਰੋਬਲਮ ਆ ਸੀ ਪਹਿਲਾਂ ਹਾਂਜੀ ਭੈਣ ਜੀ ਹਾਂਜੀ ਸਰ ਮੈਨੂੰ ਬਹੁਤ ਬਰੌਂ ਸੀ ਮੇਰੀ ਬੋਡੀ ਚ ਪੇਨ ਰਹਿੰਦਾ ਸੀ ਸਾਰੀ ਬੋਡੀ ਚ ਸਾਰਾ ਮੈਨੂੰ ਪੇਟ ਚੋਂ ਹਸੌਂਗ ਨਰਿੰਦੀ ਸੀ ਮੇਰੇ ਮਤਲਬ ਪੇਟ ਕੋਈ ਖਾਣਾ ਕੁਝ ਖਸਦਾਂ ਨਹੀਂ ਸੀ ਮੈਨੂੰ ਸਾਰਾ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਭੈਣ ਜੀ ਤੁਹਾਨੂੰ 4 ਸਾਲ ਤੋਂ ਪ੍ਰੋਬਲਮ ਸੀ। ਮੈਡੀਸਨ ਕਿੰਨੀ ਕੁ ਯੂਜ਼ ਕੀਤੀਆਂ ਤੁਸੀਂ ਨੇ? ਕੀ ਕਹਿੰਦੇ ਸੀ ਡਾਕਟਰ? ਸਰ ਆ ਕਹਿੰਦੇ ਸੀ ਵੀ ਕਿੱਤੇ ਦਾ ਵੀ ਸਰਪਰੇਟ ਹੋਇਆ ਸਟੋਨ ਸੀ ਕਿੱਤੇ 'ਚ। ਅੱਛਾ। ਜਦੋਂ ਕੁਛ ਖਾਣੀ ਸੀ ਪਚਦਾ ਨਹੀਂ ਸੀਗਾ। ਜਦੋਂ ਜਿੰਨਾ ਮੈਡੀਸਨ ਖਾਣੀ ਜਿੰਨਾ ਚ ਠੀਕ ਰਹਿਣਾ ਫੇਰ ਉਹ ਵੀ ਸਭ ਪ੍ਰੋਬਲਮ ਆ ਗਈ ਸੀ ਵੀ। ਓਕੇ। ਹਾਂਜੀ ਸਰ। ਹੁਣ ਬਿਲਕੁਲ ਸਹੀ ਵਧੀਆ ਰਿਜ਼ਲਟ ਆਇਆ ਫੈਕ ਬਹੁਤ ਕੰਨ। ਮਲਜ਼ੀ ਪੰਜਾਹ ਦਿਨ ਦਾ ਕੋਰਸ ਪੂਰਾ ਕੀਤਾ। ਸਰ ਉਹ ਮੇਰੇ ਹਸਪੀਟਲ 'ਇਆ। ਹਸਪੀਟਲ ਚੱਲ ਰਿਹਾ 50 ਦਿਨ ਦਾ। ਔਰ ਕਿੰਨਾ ਫਰਕ ਪੈ ਗਿਆ ਤੁਹਾਨੂੰ ਜਿਵੇਂ ਬਾਡੀ ਪੇਨ ਕਹਿ ਰਹੇ ਸੀ ਸਰ 10 ਦਿਨਾਂ ਚੋਂ ਪਤਾ ਲੱਗ ਗਿਆ ਸਾਨੂੰ ਓਕੇ ਹੁਣ ਤੁਹਾਨੂੰ ਕੋਈ ਤਖਾਵਟ ਕੋਈ ਹੈ ਨਹੀਂ ਸਰ ਬਿਲਕੁਲ ਵਧੀਆ ਘਰ ਦਾ ਕੰਮ ਕਰਦੇ ਆ ਓਕੇ ਹਾਂਜੀ ਪਹਿਲਾਂ ਕੰਡੀਸ਼ਨ ਕੀ ਸੀ ਬਈ ਪਹਿਲਾਂ ਘਰ ਕੰਮ ਕਰਨਾ ਔਖਾ ਸੀ ਸਰ ਬਹੁਤ ਜ਼ਿਆਦਾ ਓਕੇ ਉਹ ਫਿਟਨੈਸ ਪੇਨ ਰੈਂਦੀ ਸਾਰੀ ਬਾਡੀ ਚ ਬੀਪੀ ਲੋ ਹੋ ਜਾਂਦਾ ਸੀ ਸਾਨੂੰ ਠੀਕ ਹੈ ਬੀਪੀ ਲੋ ਇਹ ਸਾਰੀਆਂ ਪ੍ਰੋਬਲਮ 4 ਸਾਲ ਤੋਂ ਚੱਲਦੀ ਆ ਰਹੀਆਂ ਸੀ ਇਸ ਤੋਂ ਬਹੁਤ ਸਾਰੀਆਂ ਪ੍ਰੋਬਲਮਾਂ ਆਈਆਂ। ਆਪਰੇਟ ਹੋਣ ਤੋਂ ਬਾਅਦ ਹੀ ਪ੍ਰੋਬਲਮ ਆਈਆਂ। ਇਹ ਪਿੱਤੇ ਦਾ ਆਪਰੇਸ਼ਨ ਕਰਵਾਇਆ ਸੀ ਨੇ। ਓਕੇ। ਤੇ ਲੱਖਾਂ ਹੀ ਲੋਕ ਵੀ ਤੁਹਾਡੀ ਵੀਡੀਓ ਦੇਖਣਗੇ। ਜਿਵੇਂ ਬਾਡੀ ਸਰਵਿਸ ਨਾਲ ਤੁਹਾਨੂੰ ਰਿਜ਼ਲਟ ਆਏ ਨੇ। ਵੀ ਕੀ ਕਹਿਣਾ ਚਾਹੋਗੇ ਉਹ ਪਰਿਵਾਰਾਂ ਨੂੰ ਤੁਸੀਂ? ਸਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਬ੍ਰਦਰ ਐਂਡ ਸਿਸਟਰ ਸਾਰੇ ਬਾਡੀ ਬਲੈਕ ਹੈ ਨੂੰ ਯੂਜ਼ ਕਰਨਾ ਯੂਜ਼ ਕਰਨਾ ਚਾਹੀਦਾ। ਓਕੇ। ਸਾਰੇ ਆਪਣੇ। ਜਿਵੇਂ ਹੁਣ ਤਾਂ ਹੀ ਦਵਾਈ ਖਾਰੇ ਤੁਸੀਂ ਕੋਈ? ਜਿਵੇਂ ਥਕਾਵਟ ਵਾਗੈਰਾ ਕਿੰਨੀਆਂ ਪ੍ਰੋਬਲਮ। ਹੁਣ ਸਭ ਕਲੀਅਰ ਹੈ। ਪੱਛ ਦਾ ਪੁੱਛਦਾ ਹੀ ਵਧੀਆ ਹੁਣ। Okay, thank you, Vani.